Great Punjab T V ਨਾਲ ਜੁੜਿਓ, ਮੈਂ ਅਭਿਸ਼ੇਕ ਜਲੋਟਾ। ਗੱਲ ਕਰੀਏ, ਪੰਜਾਬ ਸਰਕਾਰ ਯੁੱਧ ਨਸ਼ੇ ਵਿਰੁੱਧ ਮੁਹਿੰਮ ਨੂੰ ਤਾਂ ਬੜੀ ਤੇਜ਼ੀ ਨਾਲ ਚਲਾ ਰਹੀ ਹੈ, ਪਰ ਅਸਲੀਅਤ ਕੀ ਹੈ? ਦੱਸ ਦਈਏ ਕਿ ਲੁਧਿਆਣਾ ਦੇ ਡੇਹਲੋਂ ਥਾਣੇ ਦੇ ਅਧੀਨ ਆਉਂਦੇ ਇੱਕ ਪਿੰਡ ਦੇ ਵਿੱਚ ਨਸ਼ੇ ਦੇ ਕਾਰਨ ਇੱਕ ਨੌਜਵਾਨ ਦੀ ਮੌਤ ਹੋ ਗਈ। ਦੱਸ ਦਈਏ ਕਿ ਨੌਜਵਾਨ ਨੂੰ ਇੱਕ ਜਿਹੜੇ ਪਿੰਡ ਦੇ ਹੀ ਨੌਜਵਾਨ ਸੀ, ਉਹ ਜਸਪਾਲ ਬਾਂਗਰਾ ਪਿੰਡ ਚਲੇ ਜਾਂਦੇ ਤੇ ਉੱਥੇ ਨਸ਼ੀਲਾ ਟੀਕਾ ਲਾਉਣ ਦੇ ਕਾਰਨ ਉਹਦੀ ਮੌਤ ਹੋ ਗਈ। ਪਰਿਵਾਰਕ ਮੈਂਬਰ ਮੌਜੂਦ ਹੈ, ਗੱਲਬਾਤ ਕਰ ਲੈਂਦੇ ਹਾਂ। ਕੀ ਨਾਮ ਹੈ ਬਾਪੂ ਜੀ ਆਪਣਾ?
ਰਿਸ਼ਪਾਲ ਸਿੰਘ।
ਰਿਸ਼ਪਾਲ ਜੀ, ਕਹਿੰਦੇ ਤੁਹਾਡੇ ਮੁੰਡੇ ਦੀ ਨਸ਼ੇ ਦਾ ਟੀਕਾ ਲਾਉਣ ਦੇ ਕਾਰਨ ਮੌਤ ਹੋ ਗਈ। ਇਹ ਵੀ ਕੀ ਪਹਿਲਾਂ ਨਸ਼ਾ ਕਰਦਾ ਸੀ ਮੁੰਡਾ ਕਿ ਉਹਨਾਂ ਨੇ ਜ਼ਬਰਦਸਤੀ ਲਾਇਆ?
ਨਸ਼ਾ ਨਹੀਂ ਸੀ ਕਰਦਾ ਉਹ, ਉਹਨਾਂ ਨਾਲ ਜਾਣ ਪਹਿਚਾਣ ਸੀ, ਉਹ ਲੈ ਗਏ ਲਾ ਕੇ। ਉੱਥੇ ਜਾ ਕੇ ਪਤਾ ਨਹੀਂ ਸਲਾਹ ਨਾਲ ਲਵਾਇਆ, ਪਤਾ ਨਹੀਂ ਜ਼ਬਰਦਸਤੀ ਲਾਇਆ, ਤੇ ਉਹਨਾਂ ਨੇ ਟੀਕਾ ਲਾਤਾ ਤੇ ਮੈਂ ਭਾਲਦਾ ਭੁਲਦਾ ਚਲਿਆ ਗਿਆ। ਮੇਰੇ ਜਾਂਦੇ ਨੂੰ ਥੱਲੇ ਡਿੱਗਿਆ ਪਿਆ, ਉਹਨੂੰ ਦੱਬ ਘੁੱਟ ਰਹੇ ਸੀਗੇ।
ਮਤਲਬ ਉਹਨੂੰ ਪੰਪ ਕਰ ਰਹੇ ਸੀ ਕਿ ਇਹ ਹੋਸ਼ 'ਚ ਆ ਜਾਏ ਦੁਬਾਰਾ।
ਪੰਪ ਪੰਪ ਕਰ ਰਹੇ ਸੀਗੇ ਤੇ ਪਰ ਉਹ ਹੋਇਆ ਨਹੀਂ। ਮੈਂ ਫਟਾਫਟ ਉਹਨਾਂ ਦੀ ਮੋਟਰਸਾਈਕਲ ਤੇ ਬਿਠਾ ਕੇ ਉਹਨਾਂ ਨੂੰ ਮੈਂ ਕਿਹਾ ਵੀ ਪ੍ਰੋ ਪ੍ਰੋ ਲਾਈਫ ਹਸਪਤਾਲ ਪਹੁੰਚਾਓ, ਮੈਂ ਆ ਰਿਹਾ। ਮੈਂ ਪਿੱਛੇ ਚਲਿਆ ਗਿਆ ਤੇ ਉਹ ਜਾਂਦਿਆਂ ਨੂੰ ਉਹਨਾਂ ਨੇ ਮੇਰੇ ਤੇ ਕਰਾਰ ਦਿੱਤਾ।
ਇਹ ਕਿਵੇਂ ਦੇਖਦੇ ਹੋ ਕਿ ਇੱਕ ਪਾਸੇ ਸਰਕਾਰਾਂ ਨਸ਼ੇ ਨੂੰ ਠੱਲ ਪਾਉਣ ਦੀ ਗੱਲ ਕਰ ਰਹੀ ਤੇ ਦੂਜੇ ਪਾਸੇ ਸ਼ਰੇਆਮ ਨਸ਼ਾ ਵਿਕ ਰਿਹਾ, ਜਿਹਦੇ ਕਾਰਨ ਅੱਜ ਤੁਹਾਡੇ ਪ- ਪੁੱਤ ਦੀ ਮੌਤ ਹੋ ਗਈ?
ਹਾਂਜੀ, ਬਿਲਕੁਲ, ਸਰਕਾਰ ਕੋਈ ਕੁਛ ਕੋਈ ਕੰਮ ਨਹੀਂ ਕਰ ਰਹੀ।
ਲੱਗਦਾ ਲੱਗਦਾ ਨਹੀਂ ਕਿ ਜਿੱਦਾਂ ਨਸ਼ਾ ਸ਼ਰੇਆਮ ਪਿੰਡ 'ਚ ਵਿਕ ਰਿਹਾ, ਨੌਜਵਾਨ ਦੀ ਮੌਤ ਹੋ ਗਈ, ਤੁਹਾਡੇ ਤੇ ਦੁੱਖਾਂ ਦਾ ਪਹਾੜ ਟੁੱਟਿਆ ਵਾ। ਇਹ ਪਰ ਪਰਿਵਾਰ ਦਾ ਬੜਾ ਹੁੰਦਾ ਕਿ ਹਾਂ ਵੀ ਮੁੰਡਾ ਇਹ ਕਰੂਗਾ, ਅੱਗੇ ਕੰਮ ਕਰੂਗਾ, ਸਾਡੀ ਦੇਖਭਾਲ ਕਰੂਗਾ, ਪਰ ਅੱਜ ਉਹਦੀ ਮ੍ਰਿਤਕ ਦੇਹ ਦੇ ਇੱਥੇ ਲੈਣ ਆਉਣਾ ਪੈ ਰਿਹਾ।
ਬੜੀਆਂ ਆਸਾਂ ਸੀਗੀਆਂ ਸਰ ਵੀ ਕੁਛ ਅੱਗੇ ਬਣੂ। ਹੁਣ ਮੈਂ ਤਾਂ ਮਤਲਬ ਇਹ ਸੋਚ ਰਹੀ ਮੈਨੂੰ ਸਹਾਰਾ ਬਣੂਗਾ, ਪਰ ਇਹ ਨਸ਼ੇ ਦੀ ਭੇਟ ਇਹਨਾਂ ਨੇ ਚੜ੍ਹਾਤਾ।
ਤੇ ਕਿੰਨੀ ਕੁ ਉਮਰ ਸੀ ਅਹ, ਨੌਜਵਾਨ ਦੀ?
ਲਗਭਗ ਉਨੱਤੀ ਤੀਹ ਸਾਲ।
ਹਲੇ ਤਾਂ ਜਵਾਨ ਹੀ ਸੀਗਾ, ਜਵਾਨ ਪੁੱਤ ਸੀਗਾ।
ਫੁੱਲ ਜਵਾਨ ਸੀ, ਸ਼ਾਦੀ ਵੀ ਨਹੀਂ ਹੋਈ ਸੀ ਹਲੇ।
ਤੇ ਵਿਆਹ ਦੇ ਕਿੰਨੇ ਤੁਸੀਂ ਚਾਅ ਸਜਾਏ ਹੋਣੇ ਕਿ ਹਾਂ ਵੀ ਥੋੜੇ ਸਾਲਾਂ ਨੂੰ ਵਿਆਹ ਕਰਨਾ।
ਬਸ ਉਹੀ ਗੱਲਾਂ ਸੋਚ ਰਹੇ ਸੀਗੇ ਜਦ ਨੂੰ ਤਾਂ ਮੇਰਾ ਸਾਰਾ ਹੀ ਕੰਮ ਫੇਲ ਕਰਤਾ ਇਹਨਾਂ ਨੇ।
ਤੇ ਨਸ਼ੇ ਸੁਦਾਗਰਾਂ ਤੇ ਜਿਨ੍ਹਾਂ ਦੇ ਕਾਰਨ ਮੌਤ ਹੋਈ ਹੈ ਤੁਹਾਡੇ ਜਵਾਨ ਪੁੱਤ ਦੀ, ਉਹਨਾਂ ਤੋਂ ਕੋਈ ਠੱਲ ਪਈ ਹੈ? ਹਾਲਾਂਕਿ ਪਰਚਾ ਪੁਲਿਸ ਨੇ ਦਰਜ ਕੀਤਾ ਇਸ ਮਾਮਲੇ ਦੇ ਵਿੱਚ।
ਪੁਲਿਸ ਨੇ ਰੇਡ ਕੱਲ੍ਹ ਕੀਤੀ ਹੈ ਜੀ, ਉਹਨਾਂ ਦੇ ਚਾਰ ਮੋਟਰਸਾਈਕਲ ਚੱਕੇ ਨੇ, ਇੱਕ ਬੰਦਾ ਵੀ ਫੜਿਆ ਤੇ ਇਹ ਨਹੀਂ ਪਤਾ ਸਹੀ ਬੰਦਾ ਫੜਿਆ ਗਿਆ ਜਾਂ ਗਲਤ ਫੜਿਆ ਗਿਆ, ਇਹਨਾਂ ਨੂੰ ਪਤਾ ਹੋਣਾ।
ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ, ਕਿਉਂਕਿ ਜਵਾਨ ਪੁੱਤ ਗਿਆ ਹੈ?
ਮੰਗ ਤਾਂ ਇਹ ਕਹਿੰਦੇ ਸਾਡਾ ਤਾਂ ਚਲੋ ਚਲਿਆ ਗਿਆ ਜੀ, ਹੁਣ ਅਸੀਂ ਕੁਛ ਨਹੀਂ ਕਰ ਸਕਦੇ। ਅੱਗੇ ਤੋਂ ਹੋਰ ਨਾ ਕਿਸੇ ਦਾ ਪੁੱਤ ਮਰੇ। ਪ੍ਰਸ਼ਾਸਨ ਨੂੰ ਇਹੀ ਕਹਿੰਦੇ ਆ ਵੀ ਇਹ ਇਹਨਾਂ ਦੇ ਸਦਾ- ਨਸ਼ੇ ਦੇ ਸੌਦਾਗਰਾਂ ਦੇ ਠੱਲ ਪਾਓ।
ਤੇ ਕਿਵੇਂ ਦੇਖਦੇ ਹੋ ਭਾਜੀ, ਇਹ ਤੁਹਾਡੇ ਪਿੰਡ ਦਾ ਜਵਾਨ ਅਹ, ਨੌਜਵਾਨ ਚਲਾ ਗਿਆ। ਇਹ ਪਿੰਡਾਂ ਦੇ ਵਿੱਚ ਹੁੰਦਾ ਨਾ ਕਿ ਜਵਾਨ ਨੌਜਵਾਨ ਜਾਣਾ ਸਭ ਤੋਂ ਵੱਡੀ ਗੱਲ ਮੰਨੀ ਜਾਂਦੀ ਹੈ, ਤੇ ਹੁਣ ਨੌਜਵਾਨੀ ਘਾਣ ਆ। ਪੰਜਾਬ ਸਰਕਾਰ ਕਹਿ ਰਹੀ ਹੈ ਅਸੀਂ ਨਸ਼ੇ ਤੇ ਠੱਲ ਪਾ ਰਹੇ ਹਾਂ, ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾ ਰਹੇ ਹਾਂ, ਨਸ਼ੇ ਸੁਦਾਗਰਾਂ ਦੇ ਮਕਾਨ ਤੱਕ ਢਾਏ ਜਾ ਰਹੇ ਨੇ, ਤੇ ਪਰ ਇੱਦਾਂ ਦੀ ਘਟਨਾ ਸਾਹਮਣੇ ਆਣੀ, ਅਹ ਕੀ ਕਹਿਣਾ ਚਾਹੋਗੇ?
ਬਹੁਤ ਮਾੜੀ ਗੱਲ ਹੋਈ ਆ ਜੀ ਇਹ, ਤੇ ਸਾਡਾ ਜਵਾਨ ਪੁੱਤ ਸਾਡਾ ਜਾਣੀ ਕਿ ਪੂਰਾ ਹੋ ਗਿਆ। ਅਸੀਂ ਕਹਿੰਦੇ ਹਾਂ ਸਰਕਾਰ ਨੂੰ ਵੀ ਥੋੜ੍ਹਾ ਜਿਹਾ ਪਿੰਡਾਂ ਦੇ ਵਿੱਚ ਵੀ ਗੇੜਾ ਗੂੜਾ ਪੁਲਿਸ ਦਾ ਦਵਾਇਆ ਜਾਵੇ, ਉਸ ਮਾੜਾ ਮੋਟਾ ਫੜੇ ਜਾਣ ਬੰਦੇ ਇਹ, ਜਾਂ ਫਿਰ ਇਉਂ ਕਰਨ ਵੀ ਡੋਡੇ ਟੋਡੇ ਫੀਮ ਖੋਲ ਦੇਣ, ਇਹੀ ਹੱਲ ਆ ਜੀ।
ਚਿੱਟਾ ਬੰਦ ਹੋ ਜਾਊਗਾ। ਤੇ ਅਸੀਂ ਤਾਂ ਕਹਿੰਦੇ ਮੁੰਡਿਆਂ ਨੂੰ ਵੀ ਭਾਈ ਬੱਸ ਕਰੋ, ਇਹ ਤੋਂ ਲੈਣਾ ਕੀ ਹੈ ਨਸ਼ੇ ਤੋਂ ਤੁਸੀਂ, ਇਹ ਨਸ਼ਾ ਮਾੜਾ ਹੀ ਹੈ।
ਇਹ ਲੱਗਦਾ ਨਹੀਂ ਕਿ ਜਿਸ ਤਰੀਕੇ ਨਾਲ ਕਿਹਾ ਜਾ ਰਿਹਾ ਕਿ ਗਰਾਊਂਡ ਦੇ ਵਿੱਚ ਸ਼ਰੇਆਮ ਪਿੰਡ ਦੀ ਨਸ਼ਾ ਵਿਕਦਾ ਹੈ ਤੇ ਪੁਲਿਸ ਨੂੰ ਪਤਾ ਨਹੀਂ ਹੋਊਗਾ ਕਿ ਇੱਥੇ ਨਸ਼ਾ ਵਿਕਦਾ ਹੈ, ਕਿ- ਕਿਉਂਕਿ ਐਸਐਚਓ ਨੂੰ ਤਾਂ ਭਾਂਤ ਭਾਂਤ ਦੀ ਖਬਰ ਹੁੰਦੀ ਹੈ ਕਿ ਮੇਰੇ ਇਲਾਕੇ 'ਚ ਹੋ ਕੀ ਰਿਹਾ।
ਪੁਲਿਸ ਨੂੰ ਸਾਰਾ ਹੀ ਪਤਾ ਜੀ, ਕੀ ਨਹੀਂ ਪਤਾ। ਕੋਈ ਮਾੜੀ ਮੋਟੀ ਲੜਾਈ ਝਗੜਾ ਜਾਤਾ ਜਦੀ ਚੱਕ ਕੇ ਲੈ ਜਾਂਦੇ ਨੇ, ਲੱਭ ਲੈਂਦੇ ਨੇ ਬੰਦਾ ਕਿੱਥੋਂ ਆਉਂਦਾ। ਹੁਣ ਇਸ ਵੇਲੇ ਚਿੱਟੇ ਦਾ ਕਿਤੇ ਪਤਾ ਨਹੀਂ, ਸਾਰਾ ਕੋਈ ਪਤਾ ਉਹਨਾਂ ਨੂੰ।
ਸਾਡਾ ਸਾਰਾ ਏਰੀਆ ਇਹਨਾਂ ਤੋਂ ਲੈ ਕੇ ਜਾਂਦਾ, ਸਾਡਾ ਸਾਰਾ ਏਰੀਆ ਇਹਨਾਂ ਤੋਂ ਲੈ ਕੇ ਜਾਂਦੇ ਨੇ ਮੁੰਡੇ ਜਿੰਨੇ ਵੀ ਖਾਂਦੇ ਆ, ਨਸ਼ਾ ਨੁਸ਼ਾ ਕਰਦੇ ਆ।
ਮਤਲਬ ਸਾਰੇ ਏਰੀਏ ਨੂੰ ਪਤਾ ਕਿ ਇਸ ਜਗ੍ਹਾ ਤੇ ਸਾਨੂੰ ਮਿਲ ਜਾਣਾ।
ਸਾਰੇ ਏਰੀਆ ਨੂੰ ਪਤਾ।
ਖੁੱਲਾ ਬੇਰਾਂ ਵਾਂਗੂ ਮਿਲਦਾ ਮਿਲਦਾ ਜੀ ਖੁੱਲਾ।
ਸ਼ਰੇਆਮ ਵਿਕਦਾ, ਸ਼ਰੇਆਮ।
ਸ਼ਰੇਆਮ।
ਆਪ ਵੀ ਮੁੰਡਾ ਉਹ ਕਹਿੰਦਾ ਜਿਹੜਾ ਇਹ ਮੁੰਡਾ ਨਾਲ ਸੀ, ਉਹਨੇ ਬਿਆਨ ਦਿੱਤਾ ਪੁਲਿਸ ਨੂੰ।
ਉਹ ਮੁੰਡੇ ਨੇ ਬਿਆਨ ਦਿੱਤੇ ਨੇ ਪੁਲਿਸ ਨੂੰ ਵੀ ਸ਼ਰੇਆਮ ਵਿਕਦਾ।
ਤੇ ਤਾਂ ਵੀ ਪੁਲਿਸ ਉੱਤੇ ਕਾਰਵਾਈ ਨਹੀਂ ਕਰਦੀ।
ਕੱਲ੍ਹ ਸਾਨੂੰ ਇੰਨਾ ਔਖੇ ਹੋਏ ਆ ਕੱਲ੍ਹ,
ਕੱਲ ਰੇਡ ਕਰੀ ਆ ਪਹਿਲੇ ਦਿਨ ਤੇ ਉਹ ਮੁੰਡੇ ਭੱਜ ਗਏ, ਮੋਟਰਸਾਈਕਲ ਚੱਕ ਲਏ ਉੱਥੋਂ।
ਹੁਣ- ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਕਿ ਕਿਸ ਤਰੀਕੇ ਦੀ ਕਾਰਵਾਈ ਦੀ ਮੰਗ ਕਰਦੇ
ਚਲੋ ਸਾਡਾ ਤਾਂ ਹੁਣ ਬੇਟਾ ਗਿਆ ਸੀ, ਕਹਿੰਦੇ ਵੀ ਗਾਹਾਂ ਕਿਸੇ ਦਾ ਹੋਰ ਨਾ ਜਾਵੇ। ਚਾਰ ਕਾਂਡ ਕਰਤੇ, ਇਹ ਮੁੰਡਾ ਜਿਹੜਾ ਫੜਿਆ ਕੱਲ, ਚੌਥਾ ਕਾਂਡ।
ਇਹਨੇ ਚਾਰ ਬੰਦੇ ਪਿੰਡ ਦੇ ਹੀ ਮਾਰਤੇ।
ਪਹਿਲੇ ਚਾਰ ਬੰਦੇ ਪੂਰੇ ਹੋ ਚੁੱਕੇ ਨੇ, ਮੁੰਡੇ ਉਹ ਵੀ ਨੌਜਵਾਨ।
ਹੋ? ਲੱਗਦਾ ਨਹੀਂ ਕਿ ਪਿੰਡਾਂ ਦੇ ਵਿੱਚ ਜਿਹੜੀਆਂ ਕਮੇਟੀਆਂ ਬਣੀਆਂ ਹੋਈਆਂ ਨੇ ਉਹਨਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਇੱਦਾਂ ਦੇ ਲੋਕਾਂ ਦੇ ਖਿਲਾਫ?
ਕਰਦੇ ਨਹੀਂ ਕੋ, ਸਾਡੇ ਕੋਈ ਕਮੇਟੀ ਨਹੀਂ ਹੈਗੀ ਜੀ, ਪੰਚਾਇਤ ਆ। ਪੰਚਾਇਤ ਨੂੰ ਅਸੀਂ ਕੱਲ ਵੀ ਕਿਹਾ ਵੀ ਤੁਸੀਂ ਕੀ ਕਰ ਰਹੇ ਹੋ ਇਸ ਵਿਸ਼ੇ ਤੇ, ਕੋਈ ਜਵਾਬ ਨਹੀਂ। ਉਹਨਾਂ ਦਾ ਜਵਾਬ ਪਤਾ ਇੱਕ ਬੰਦੇ ਦਾ ਕੀ ਸੀਗਾ? ਕਹਿੰਦਾ ਜੀ ਘਰ ਦੇ ਮਾਲ ਮੂਲ ਲੈ ਜਾਂਦੇ ਨੇ ਡੋਡੇ ਡੋਡੇ, ਉਹ ਵੇਚ ਦਿੰਦੇ ਨੇ, ਚਿੱਟਾ ਲੈ ਆਉਂਦੇ ਨੇ। ਆਹ ਆਹ ਕੋਈ ਗੱਲਾਂ ਨੇ?
ਮਤਲਬ
ਹਾਲਾਂ ਹਾਲਾਂਕਿ ਕੱਲ ਅਸੀਂ ਇੰਨਾ ਹੈਰਾਨ ਹੋਏ ਹਾਂ ਉੱਥੇ ਸਿਰਫ ਸਾਡੀ ਪੰਚਾਇਤ ਦੀ ਨਲਾਇਕੀ ਕਰਕੇ।
ਠੀਕ।
ਹਾਲਾਂਕਿ ਸਾਡੇ ਬੇਟੇ ਦੀ ਕੱਲ ਹੀ ਮਿਲ ਜਾਣੀ ਸੀ ਕਿ ਡੈੱਡ ਬੋਡੀ, ਸੰਸਕਾਰ ਹੋ ਜਾਣਾ ਸੀ।
ਪੂਰੀ ਪੂਰੀ ਦਿਹਾੜੀ ਪਰਚਾ ਨਹੀਂ ਦਰਜ ਕੀਤਾ।
ਸਾਡੀ ਸਾਰੀ ਦਿਹਾੜੀ ਖਰਾਬ ਕਰਤੀ, ਐਸਐਚਓ ਨੇ ਸਾਨੂੰ ਰਾਹ ਨਹੀਂ ਦਿੱਤਾ।
ਫਿਰ ਅਸੀਂ ਪਿੰਡੋਂ ਮੰਗਾਏ।
ਫੇਰ ਅਸੀਂ ਗੱਡੀਆਂ ਲੈ ਕੇ ਗਏ ਧਰਨਾ ਲਾਉਣ ਦੀ ਖਾਤਰ, ਤੇ ਫੇਰ ਇੱਕ ਮਿੰਟ 'ਚ ਹੀ ਆ ਕੇ ਪਰਚਾ ਵੀ ਹੋ ਗਿਆ।
ਮਤਲਬ ਪੁਲਿਸ ਵੀ ਆਪਣੀ ਨਲਾਇਕੀ ਛੁਪਾਉਣ ਚ ਲੱਗੀ ਹੋਈ ਹੈ।
ਫਿਰ ਉਦੋਂ ਬਾਅਦ ਰੇਡ ਕਰੀ ਆ ਇਹਨਾਂ ਨੇ, ਚੱਕ ਕੇ ਲਿਆ ਨੇ ਮੋਟਰਸਾਈਕਲ। ਆਪਾਂ ਇਹ ਨਹੀਂ ਕਹਿੰਦੇ ਵੀ ਰੇਡ ਨਹੀਂ ਕੀਤੀ, ਰੇਡ ਕੀਤੀ ਕਰੀ ਆ, ਪਰ ਉਹ ਹੱਥ ਨਹੀਂ ਲੱਗੇ ਬੰਦੇ।
ਸਾਨੂੰ ਕਹੀ ਕਹਿੰਦੇ ਫੈਸਲਾ ਕਰ ਲਓ, ਫੈਸਲਾ ਕਰ ਲਓ।
ਲੱਗਦਾ ਨਹੀਂ ਕਿ ਜਵਾਨ ਪੁੱਤ ਦੇ ਮ- ਬਦਲੇ ਫੈਸਲਾ ਕਿੱਡੀ ਕੁ ਵੱਡੀ ਗੱਲ ਹੈ।
ਹਾਂਜੀ, ਉਹੀ ਤਾਂ ਗੱਲ ਹੈ, ਉਹੀ ਤਾਂ ਗੱਲ ਹੈ ਜੀ। ਅਸੀਂ ਤਾਂ ਕਹਿੰਦੇ ਸੀ ਵੀ ਇਹ ਕੰਮ ਬਾਅਦ ਦੀਆਂ ਗੱਲਾਂ ਨੇ, ਪਰ ਜਵਾਨ ਪੁੱਤ ਗਿਆ, ਤੁਸੀਂ ਆਪਾਂ ਪੋਸਟਮਾਰਟਮ ਕਰਾ ਦਈਏ, ਠੀਕ ਨਹੀਂ ਗਾਹਾਂ ਨਾ।
ਕਹਾ ਨਾ ਕਿਸੇ ਬੱਚੇ ਕੋਈ ਨੁਕਸਾਨ ਹੋਵੇ ਕਿਸੇ ਦਾ, ਆਪਾਂ ਤਾਂ ਇਹ ਗੱਲ ਕਹਿੰਦੇ।
ਕਰ ਰਹੇ ਹਾਂ ਕਿ ਇਹ ਵਿਚਾਰ ਵਿਚਾਰ ਦੀ ਅਧੀਨ ਆ।
ਜੀ।
ਬਾਕੀ ਐਸਐਚਓ ਸਾਹਿਬ ਨਾਲ ਗੱਲ ਕਰ ਲਿਓ ਥਾਣੇ ਆ ਕੇ।
ਨਹੀਂ ਨਹੀਂ, ਮਾਮਲਾ ਹੈ ਕੀ ਹੈ? ਮੁੰਡੇ ਦੀ ਮੌਤ ਹੋਈ ਕਿੱਦਾਂ?
ਡਾਕਟਰ ਸਾਹਿਬ ਦੱਸਣਗੇ ਕਿਵੇਂ ਹੋਈ ਆ।
ਤੇ ਪਰਚਾ ਤਾਂ ਪੁਲਿਸ ਨੇ ਦਰਜ ਕੀਤਾ ਨਾ।
ਪੁਲਿਸ ਨੇ ਦੇਤਾ ਪਰਚਾ, ਪਰ ਡਾਕਟਰ ਕਾ ਮੌਤ ਦਾ ਕਾਰਨ ਦੱਸਣਗੇ ਕਾਹਦਾ ਹੋਇਆ, ਕਿਵੇਂ ਹੋਇਆ।
ਹੂੰ, ਪੁਲਿਸ ਨੇ ਆਪਣੇ ਐ- ਅੱਛਾ ਜੀ।
ਡਾਕਟਰ ਦਾ ਬੋਰਡ ਬਣਾਇਆ ਗਿਆ, ਬੋਰਡ ਨੂੰ ਪ- ਪਤਾ ਕਰ ਲਓ।
ਨਹੀਂ ਨਹੀਂ, ਐਫ ਆਈ ਆਰ 'ਚ ਤੁਸੀਂ ਦੱਸਿਆ ਹੋਣਾ, ਕਹਿੰਦੇ ਉਹ ਉਹ ਟੀਕਾ ਲਾਇਆ ਨਸ਼ੇ ਦਾ।
ਉਹ- ਉਹਨਾਂ ਨੇ ਬਿਆਨ ਉਹਨਾਂ ਨੇ ਬਿਆਨ ਤੇ ਪਰਚਾ ਦਰਜ ਦੇ ਦਿੱਤਾ ਆਪਾਂ ਨੂੰ ਪੁਲਿਸ ਨੇ।
ਹਾਂਜੀ, ਉਹੀ ਮੈਂ ਪੁੱਛਦਾ ਪਿਆ, ਬਿਆਨ ਕੀ ਸੀਗੇ?
ਹਾਂ, ਪੁਲਿਸ ਨੇ ਬਿਆਨ ਦੇ ਦਿੱਤਾ ਉਹਨਾਂ ਨੂੰ, ਜੇ- ਜੇ ਬੰਦਾ ਕੋਈ ਖੜਾ ਸਾਹਮਣੇ ਪੁੱਛ ਪਤਾ ਕਰ ਲਓ।
ਤੇ ਤੁਸੀਂ ਉਹ ਪੁਲਿਸ ਦੀ ਵਰਦੀ ਜੋ, ਤੁਸੀਂ ਤਾਂ ਦੱਸੋ ਕੀ ਬਿਆਨ ਦਿੱਤਾ।
ਮੈਂ ਦੇ ਦਿੱਤਾ ਬਸ ਬਿਆਨ ਤੁਹਾਨੂੰ ਮੁਤਾਬਕ ਐਫ I R ਹੋ ਗਈ ਆ।
ਕੀ ਬਿਆਨ ਦਿੱਤਾ ਤੁਸੀਂ ਦੱਸਦੇ ਨਹੀਂ ਪਏ।
ਮੈਂ ਦੱਸਤਾ ਦਿੱਤਾ ਵੀ ਬਿਆਨ ਦਿੱਤੇ, ਬਿਆਨ ਦੀ ਕਾਰਵਾਈ ਹੋ ਚੁੱਕੀ ਹੈ।
ਕੀ ਬਿਆਨ ਦਿੱਤੇ, ਗੱਲ ਤਾਂ ਦੱਸਦੇ ਨਹੀਂ ਪਏ, ਬਿਆਨ ਕੀ ਦਿੱਤਾ ਕੀ?
ਦਿੱਤਾ ਜੋ ਜੋ ਮੁਤਾਬਕ ਦਿੱਤਾ, ਉਹ ਕਾਰਵਾਈ ਹੋ ਚੁੱਕੀ ਆ। ਤੁਸੀਂ ਕੀ ਕਹਿਣਾ ਚਾਹੁੰਦੇ, ਕੌਣ ਚਾਹੁੰਦੇ ਮੈਨੂੰ ਦੱਸੋ।
ਭਾਜੀ ਮੈਂ ਤਾਂ ਪੁੱਛਣਾ ਚਾਹੁੰਦਾ ਤੁਹਾਨੂੰ, ਬਿਆਨ ਉਹਨਾਂ ਨੇ ਦਿੱਤੇ ਕੀ ਆ, ਮੁੰਡੇ ਦੀ ਮੌਤ ਹੋਈ ਕਿੱਦਾਂ?
ਹਜੇ ਕਿ ਸਾਰੀ ਸੀਕ੍ਰੇਸੀ ਨਹੀਂ ਦੱਸੀ ਜਾਂਦੀ, ਹਜੇ ਬਾਅਦ ਤਫਤੀਸ਼ ਜਾਰੀ ਆ, ਪੜਤਾਲ ਜਾਰੀ ਆ।
ਅੱਛਾ ਜੀ, ਅੱਛਾ ਜੀ।
ਜਾਂ ਪੜਤਾਲ ਪੂਰੀ ਹੋਈ ਫਿਰ ਦੱਸ ਦਾਂਗੇ ਸਾਰੀ ਗੱਲ।
ਤੇ ਪੜਤਾਲ ਕਿਹਦੀ ਕਰਦੇ ਪਏ ਹੋ?
ਸਾਰੇ ਜਿਹੜਾ ਦੋਸ਼ੀ ਫੜਨੇ, ਤੁਸੀਂ ਕੱਲ੍ਹ ਹੁਣ ਕੱਲੇ ਕੱਲੇ ਬਾਰੇ ਥੋੜ੍ਹਾ ਪੁੱਛ ਦੱਸਾਂਗੇ ਕੀ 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 ਕਰਨਾ ਕੀ ਨਹੀਂ ਕਰਨਾ। ਪੜਤਾਲ ਚੱਲ ਰਹੀ ਆ।
ਨਹੀਂ ਨਹੀਂ, ਮੈਂ ਇਹ ਪੁੱਛਦਾ ਪਿਆ ਤੁਹਾਨੂੰ, ਤੁਸੀਂ ਪਰਚਾ ਕਾਹਦਾ ਦਰਜ ਕੀਤਾ, ਹੋਇਆ ਕੀ ਸੀ ਮੁੰਡੇ ਨੂੰ?
ਹੈਂ ਰਹਿੰਦੇ ਆ ਜੀ ਅਜੇ ਆ, ਸਾਰੇ ਰਹਿੰਦੇ ਆ ਜੀ, ਤਿੰਨ ਪਏ ਆ ਚਾਰ।
ਮੁੰਡੇ ਮੁੰਡੇ ਨੂੰ ਮੁੰਡੇ ਨੂੰ ਹੋਇਆ ਕੀ ਸੀਗਾ ਜੀ?
ਮੁੰਡਾ ਸਾਹਮਣੇ ਬੰਦੇ ਡੈਡੀ ਪੁੱਛ ਲਓ ਇਹਨੂੰ।
ਤੁਸੀਂ ਨਹੀਂ ਦੱਸਣਾ, ਮਤਲਬ ਪੁਲਿਸ ਨਹੀਂ ਦੱਸੂਗੀ?
ਹੈਂ ਡਾਕਟਰ ਦੱਸੂਗਾ ਬਾਕੀ ਕੀ ਕਾਰਵਾਈ ਹੋਈ ਆ।
ਪਰਚਾ ਤਾਂ ਪੁਲਿਸ ਨੇ ਦਿੱਤਾ, ਡਾਕਟਰ ਨੇ ਥੋੜ੍ਹੀ ਦਿੱਤਾ।
ਡਾ- ਨਹੀਂ, ਅਸੀਂ ਲਿਆਂਦਾ ਉਹਦੇ ਕੋਲ ਡਾਕਟਰ, ਮੌਤ ਦਾ ਕਾਰਨ ਡਾਕਟਰ ਦੱਸੂਗਾ, ਮੈਂ ਥੋੜ੍ਹਾ ਦੱਸੂਗਾ।
ਅੱਛਾ ਜੀ,
ਮੌਤ ਦਾ ਕਾਰਨ ਮੈਂ ਲੈ ਪੁੱਛਿਆ ਵੀ ਮੌਤ ਦਾ ਕਾਰਨ ਦੱਸਿਆ ਜਾਵੇ, ਉਹ ਡਾਕਟਰ ਦੱਸਣਗੇ।
ਠੀਕ ਹੈ ਜੀ।
ਡਾਕਟਰ ਦਾ ਬੋਰਡ ਬਣ ਗਿਆ, ਬੋਰਡ ਵੀ ਆਪੇ ਰਿਪੋਰਟ ਆ ਜਾਊਗੀ।
ਡਾਕਟਰ ਦੱਸੂ। ਠੀਕ ਹੈ ਜੀ, ਬੋਰਡ ਦੱਸੂਗੀ, ਪੁਲਿਸ ਨਹੀਂ ਦੱਸੂਗੀ।
ਹਾਂਜੀ, ਬੋਰਡ ਦੱਸੂਗਾ ਜੀ, ਹੁਣ ਥੋੜ੍ਹਾ ਦੱਸੂਗਾ, ਹੁਣ ਤੇ ਸੀਕ੍ਰੇਸੀ ਥੋੜ੍ਹਾ ਪੂਰੀ ਲੀਕ ਕਰਨੀ ਅਸੀਂ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਤੇ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਲੁਧਿਆਣਾ ਦੇ ਵਿੱਚ ਜਵਾਨ ਪੁੱਤ ਗਿਆ ਹੈ ਤੇ ਪਰਿਵਾਰ ਕਹਿ ਰਿਹਾ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਕਿਉਂਕਿ ਨਸ਼ੇ ਦੇ ਕਾਰਨ ਜਿਹੜੀ ਹੈ ਮੌਤ ਹੋਈ ਹੈ, ਕਿਉਂਕਿ ਉਹ ਜਿਹੜਾ ਟੀਕਾ ਲਗਾਇਆ ਗਿਆ ਸੀ, ਸਾਥੀ ਪਿੰਡ ਦੇ ਨਾਲ ਦੇ ਨੌਜਵਾਨ ਉਹਨੂੰ ਲੈ ਗਏ ਤੇ ਨਸ਼ੀਲਾ ਜਿਹੜਾ ਟੀਕਾ ਉਸ ਨੂੰ ਲਗਾ ਦਿੱਤਾ, ਜਿਸ ਦੇ ਕਾਰਨ ਉਸ ਦੀ ਮੌਤ ਹੋਈ ਹੈ ਤੇ ਪਰਿਵਾਰ ਨੇ ਇਨਸਾਫ ਦੀ ਪ੍ਰਸ਼ਾਸਨ ਤੋਂ ਗੁਹਾਰ ਲਗਾਈ ਹੈ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, Great Punjab TV, Ludhiana.